ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਤੁਹਾਡੇ ਨਾਲ ਸ਼ੁਰੂ ਕੀਤਾ ਸੀ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦਾ ਭਾਗ ਗਿਆਰਾਂ। ਉਸ ਦਾ ਬਾਕੀ ਰਹਿੰਦਾ ਭਾਗ ਆਪਾਂ ਅੱਜ ਤੁਹਾਡੇ ਸਾਹਮਣੇ ਸਾਂਝਾ ਕਰਾਂਗੇ। ਸ਼ੁਰੂ ਕਰਦੇ ਹਾਂ ਜੀ। ਨਗਾਰਿਆਂ, ਨਰਸਿੰਗ ਨਰਸਿੰਗਿਆਂ ਵਿੱਚ ਗੂੰਜਦੀਆਂ ਹਰ ਹਰ ਮਹਾਦੇਵ ਤੇ ਅੱਲਾਹ ਊ ਅਕਬਰ ਦੀਆਂ ਆਵਾਜ਼ਾਂ ਹੋਰ ਬੀਰ ਰਸ ਪੈਦਾ ਕਰ ਰਹੀਆਂ ਸਨ। ਲੋਥਾਂ ਦੇ ਢੇਰ ਲਗਾਏ ਜਾ ਰਹੇ ਸਨ। ਲਹੂ ਦੀਆਂ ਵਹਿੰਦੀਆਂ ਧਾਰਾਵਾਂ ਨਦੀ ਤੀਕ ਪਹੁੰਚ ਗਈਆਂ ਤੇ ਜਮਨਾ ਵਿੱਚ ਲਾਲ ਰੰਗ ਦਾ ਪਾਣੀ ਵਹਿਣ ਲੱਗਾ। ਅਬਦਾਲੀ ਨੇ ਸ਼ੁਜਾਉਦੌਲਾ ਨੂੰ ਇਸ਼ਾਰਾ ਕੀਤਾ ਤੇ ਉਹ ਆਪਣੇ ਚਾਲੀ ਹਜ਼ਾਰ ਰਾਖਵੀਂ ਖੜ੍ਹੀ ਫੌਜ ਲੈ ਕੇ ਰਣਤੱਤੇ ਵਿੱਚ ਆ ਗਿਆ। ਤਾਜ਼ਾ ਦਮ ਸੈਨਾ ਦੇ ਆ ਜਾਣ ਕਰਕੇ ਅਫ਼ਗਾਨਾਂ ਵਿੱਚ ਨਵੀਂ ਰੂਹ ਫੂਕੀ ਗਈ। ਵਿਸ਼ਵਾਸ ਰਾਓ ਹਾਥੀ ਤੋਂ ਉਤਰ ਕੇ ਮੈਦਾਨ ਵਿੱਚ ਆ ਗਿਆ। ਭਾਵੇਂ ਜੋਸ਼ ਦੀ ਕੋਈ ਕਮੀ ਨਹੀਂ ਸੀ, ਪਰ ਸੀ ਤਾਂ ਉਹ ਬਾਲ ਹੀ, ਨਾ ਹੀ ਉਮਰ ਤੇ ਨਾ ਹੀ ਤਜਰਬਾ। ਜੋਸ਼ ਨੂੰ ਜ਼ਾਬਤੇ ਵਿੱਚ ਰੱਖਣ ਵਾਲਾ ਹੋਸ਼ ਹੈ ਹੀ ਨਹੀਂ ਸੀ। ਜਲਦੀ ਹੀ ਇੱਕ ਅਫ਼ਗਾਨ ਗੋਲੀ ਉਸ ਦਾ ਮੱਥਾ ਪਾੜ ਗਈ। ਵਿਸ਼ਵਾਸ ਰਾਓ ਦੀ ਸ਼ਹੀਦੀ ਦੇਖ ਕੇ ਸਦਾਸ਼ਿਵ ਨੂੰ ਹੋਰ ਰੋਹ ਚੜ੍ਹ ਗਿਆ ਤੇ ਉਸ ਦੀ ਤਲਵਾਰ ਵਿੱਚੋਂ ਅੱਗ ਨਿਕਲਣ ਲੱਗੀ। ਹੁਣ ਤੱਕ ਸਾਰੇ ਮਰਾਠੇ ਸਰਦਾਰ ਤੇ ਸੈਨਾਪਤੀ ਜਾਂ ਤਾਂ ਜ਼ਖਮੀ ਹੋ ਚੁੱਕੇ ਸਨ ਤੇ ਜਾਂ ਚਲਾਣਾ ਕਰ ਗਏ ਸਨ। ਸਮੁੰਦਰ ਦੀ ਇੱਕ ਵੱਡੀ ਛੱਲ ਵਾਂਗ ਸਦਾਸ਼ਿਵ ਅੱਗੇ ਵਧਦਾ ਜਾ ਰਿਹਾ ਸੀ। ਕੁਝ ਸਮੇਂ ਮਗਰੋਂ ਉਹ ਅਫ਼ਗਾਨਾਂ ਦੇ ਇੱਕ ਸੰਘਣੇ ਝੁੰਡ ਵਿੱਚ ਪਹੁੰਚ ਗਿਆ। ਸ਼ਸਤਰ ਉਸ ਦੇ ਹੱਥੋਂ ਡਿੱਗ ਪਿਆ ਤੇ ਛੇ-ਸੱਤ ਕਾਬਲੀ ਬਰਛੇ ਉਸ ਦੇ ਸੀਨੇ ਤੋਂ ਪਾਰ ਹੋ ਗਏ। ਪਰ ਫਿਰ ਵੀ ਸਦਾਸ਼ਿਵ ਅੰਤਿਮ ਸਵਾਸ ਤੱਕ ਲੜਦਾ ਰਿਹਾ। ਵਿਸ਼ਵਾਸ ਰਾਓ ਤੇ ਸਦਾਸ਼ਿਵ ਦੇ ਮਾਰੇ ਜਾਣ ਤੇ ਮਰਾਠਾ ਫੌਜ ਵਿੱਚ ਭਗਦੜ ਮੱਚ ਗਈ। ਆਗੂ ਵਿਹੂਣ ਫੌਜ ਨੂੰ ਸੇਧ ਦੇਣ ਵਾਲਾ ਕੋਈ ਨਾ ਬਚਿਆ ਤੇ ਉਹ ਹਰਫਲ ਕੇ ਪਿੱਛੇ ਭੱਜ ਗਈ। ਹੁਣ ਤਾਂ ਅਫ਼ਗਾਨਾਂ ਨੇ ਮਾਨੋ ਵਾਢੀ ਧਰ ਲਈ। ਪਾਣੀਪਤ ਵਿੱਚ ਦੋ ਲੱਖ ਦੇ ਕਰੀਬ ਆਦਮੀ ਇੱਕ ਦਿਨ ਵਿੱਚ ਹੀ ਮਾਰੇ ਜਾ ਮਾਰੇ ਜਾ ਰਹੇ ਸਨ। ਹਾਥੀ, ਘੋੜੇ, ਊਠਾਂ ਦੀ ਗਿਣਤੀ ਤਾਂ ਕਿੰਨ ਕਰਨੀ ਸੀ। ਦੋ ਵਿੱਚੋਂ ਡੇਢ ਲੱਖ ਦੇ ਕਰੀਬ ਮਰਾਠਾ ਸੈਨਾ ਮਾਰੀ ਗਈ ਸੀ। ਮਰਾਠਿਆਂ ਦਾ ਪਾਣੀਪਤ ਵਿੱਚ ਐਸਾ ਲੱਕ ਟੁੱਟਾ ਕਿ ਉਹ ਕਦੇ ਦੁਬਾਰਾ ਪੈਰਾਂ ਸਿਰ ਨਾ ਹੋ ਸਕੇ। ਭੱਜੇ ਜਾਂਦੇ ਮਰਾਠਿਆਂ ਨੂੰ ਤਾਂ ਲਾਲਚ ਵਸ ਕਈ ਥਾਈਂ ਖਲਕਤ ਨੇ ਵੀ ਘੇਰ ਕੇ ਮਾਰਿਆ।
ਅਬਦਾਲੀ ਨੇ ਮਰਾਠਿਆਂ ਦਾ ਬਚਿਆ ਸਾਰਾ ਡੇਰਾ ਲੁੱਟ ਲਿਆ, ਜਿਸ ਵਿੱਚ ਪੰਜਾਹ ਲੱਖ ਨਕਦ ਤੋਂ ਬਿਨਾਂ ਵੀਹ ਲੱਖ ਦੀ ਕੀਮਤ ਦੇ ਸੋਨੇ-ਚਾਂਦੀ ਦੇ ਬਰਤਨ ਸਨ, ਜਿਨ੍ਹਾਂ ਵਿੱਚ ਮਰਾਠੇ ਸਰਦਾਰ ਜੰਗ ਦੌਰਾਨ ਵੀ ਭੋਜਨ ਕਰਦੇ ਸਨ। ਜੰਗ ਵਿੱਚ ਵੀ ਰੋਟੀ ਸੋਨੇ-ਚਾਂਦੀ ਦੇ ਬਰਤਨਾਂ ਵਿੱਚ? ਦਰਬਾਰਾ ਸਿਉਂ ਹੈਰਾਨ ਹੁੰਦਾ ਬੋਲਿਆ। ਦੇਖ ਲਓ ਫਿਰ ਜੰਗ ਦਾ ਨਤੀਜਾ ਵੀ ਦੇਖ ਲਓ, ਬਾਬੇ ਨੇ ਜਵਾਬ ਦਿੱਤਾ। ਲੁੱਟ ਦੇ ਮਾਲ ਵਿੱਚ ਹੀ ਹਜ਼ਾਰਾਂ ਹਿੰਦੁਸਤਾਨੀ ਔਰਤਾਂ ਤੇ ਮਰਦ ਵੀ ਕੈਦ ਕਰ ਲਏ ਗਏ, ਜਿਨ੍ਹਾਂ ਨੂੰ ਕਾਬਲ ਵਿੱਚ ਲਿਜਾ ਕੇ ਗੁਲਾਮ ਤੇ ਦਾਸ ਬਣਾਇਆ ਜਾਣਾ ਸੀ। ਉੱਧਰ ਸ਼ਾਹ ਕਈ ਮਹੀਨੇ ਦਿੱਲੀ ਤੇ ਪਾਣੀਪਤ ਵਿੱਚ ਰੁੱਝਿਆ ਰਿਹਾ ਤੇ ਇੱਧਰ ਸਿੰਘਾਂ ਪੰਜਾਬ ਵਿੱਚ ਆਪਣੇ ਮੋਰਚੇ ਪੱਕੇ ਕਰ ਲਏ। ਪੰਜਾਬ ਸੁੰਨਾ ਪਿਆ ਹੋਣ ਕਰਕੇ ਇਹ ਸਿੰਘਾਂ ਲਈ ਸੁਨਹਿਰੀ ਮੌਕਾ ਸੀ। ਕਈ ਸਰਦਾਰਾਂ ਨੇ ਥਾਂ ਪੁਰ ਥਾਂ ਆਪਣੇ-ਆਪਣੇ ਕਿਲ੍ਹੇ ਉਸਾਰਨੇ ਸ਼ੁਰੂ ਕਰ ਦਿੱਤੇ। ਅਬਦਾਲੀ ਦਾ ਲਾਹੌਰ ਬਿਠਾਇਆ ਹੋਇਆ ਸੂਬਾ ਕਰੀਮਦਾਦ ਜ਼ੈਨ ਖਾਂ ਕੋਲ ਸਰਹੰਦ ਚਲਾ ਗਿਆ ਸੀ, ਜਿੱਥੋਂ ਉਹ ਸ਼ਾਹ ਦੇ ਸੱਦੇ 'ਤੇ ਦਿੱਲੀ ਪਹੁੰਚ ਗਏ ਸਨ। ਲਾਹੌਰ ਖਾਲੀ ਹੋ ਗਿਆ ਸੀ। ਪੰਜਾਬ ਦਾ ਸੂਬੇਦਾਰ ਅਬਦਾਲੀ ਨੇ ਆਪਣੇ ਚਾਚੇ ਸਰਬੁਲੰਦ ਖਾਂ ਨੂੰ ਲਾਇਆ ਹੋਇਆ ਸੀ, ਜੋ ਕਿ ਸਿੰਘਾਂ ਤੋਂ ਭੈਅ ਖਾਂਦਾ ਸੀ। ਉਹ ਦੁਬਕ ਕੇ ਜਲੰਧਰ ਵਿੱਚ ਹੀ ਬੈਠਾ ਰਿਹਾ। ਜਦ ਉਸ ਨੂੰ ਕਰੀਮਦਾਦ ਦੇ ਦਿੱਲੀ ਚਲੇ ਜਾਣ ਦੀ ਖ਼ਬਰ ਮਿਲੀ ਤਾਂ ਵੀ ਉਸ ਨੇ ਲਾਹੌਰ ਜਾਣ ਦੀ ਹਿੰਮਤ ਨਾ ਕੀਤੀ। ਉਸ ਨੇ ਸਗੋਂ ਸੁਆਦਤ ਯਾਰ ਨੂੰ ਲਾਹੌਰ, ਰੁਸਤਮ ਖਾਂ ਨੂੰ ਸਿਆਲਕੋਟ ਤੇ ਸਮੁੰਦ ਖਾਂ ਨੂੰ ਸਰਹੰਦ ਦਾ ਫੌਜਦਾਰ ਲਾਇਆ ਤੇ ਆਪ ਵੀ ਅਬਦਾਲੀ ਦੀ ਛਾਂ ਹੇਠ ਦਿੱਲੀ ਪਾਣੀਪਤ ਨੂੰ ਰਵਾਨਾ ਹੋ ਗਿਆ। ਸਰਬੁਲੰਦ ਖਾਂ ਨੇ ਪੰਜਾਬ ਵਿੱਚ ਸਿੰਘਾਂ ਨਾਲ ਮੱਥਾ ਲਾਉਣ ਨਾਲੋਂ ਮਰਾਠਿਆਂ ਨਾਲ ਹੋ ਰਹੀ ਜੰਗ ਵਿੱਚ ਜਾਣ ਨੂੰ ਤਰਜੀਹ ਦਿੱਤੀ। ਕਾਰਨ ਸਾਫ਼ ਸੀ ਕਿ ਅਬਦਾਲੀ ਤੇ ਹੋਰ ਵੱਡੇ ਫੌਜਦਾਰਾਂ ਤੋਂ ਸੱਖਣੇ ਪਏ ਪੰਜਾਬ ਤੋਂ ਉਸ ਨੂੰ ਭੈਅ ਆਉਣ ਲੱਗਾ ਸੀ ਤੇ ਉਸ ਨੇ ਆਪਣੀ ਸੁਰੱਖਿਆ ਲਈ ਇੱਥੋਂ ਚਲੇ ਜਾਣਾ ਹੀ ਵਾਜਬ ਜਾਣਿਆ। ਖਾਲਸੇ ਨੇ ਕਈ ਥਾਈਂ ਨਵੇਂ ਕਿਲ੍ਹੇ ਉਸਾਰੇ ਤੇ ਪੁਰਾਣੇ ਪੱਕੇ ਕਰ ਲਏ। ਸਰਦਾਰ ਚੜ੍ਹਤ ਸਿੰਘ ਨੇ ਅਫ਼ਗਾਨਾਂ ਦੇ ਟਾਕਰੇ ਲਈ ਗੁਜਰਾਂਵਾਲੇ ਵਿੱਚ ਪੱਕਾ ਕਿਲ੍ਹਾ ਖੜ੍ਹਾ ਕਰ ਲਿਆ। ਅਫ਼ਗਾਨਾਂ ਦਾ ਪੰਜਾਬ ਵਿੱਚ ਹੁਣ ਵੱਡੇ ਨਗਰਾਂ ਵਿੱਚ ਹੀ ਰਾਜ ਚੱਲਦਾ ਸੀ। ਬਾਹਰ ਸਭ ਥਾਈਂ ਖਾਲਸੇ ਦਾ ਬੋਲਬਾਲਾ ਹੋ ਚੁੱਕਾ ਸੀ। ਵੱਡੇ-ਵੱਡੇ ਜ਼ਿਮੀਂਦਾਰਾਂ, ਚੌਧਰੀਆਂ ਨੇ ਖਾਲਸੇ ਦੀ ਈਨ ਮੰਨ ਲਈ ਤੇ ਓਟ ਹੇਠ ਆ ਗਏ। ਸਿਆਲਕੋਟ ਦੇ ਫੌਜਦਾਰ ਰੁਸਤਮ ਖਾਂ ਨੇ ਭੁੱਲ ਕਰ ਕੇ ਸਿੰਘਾਂ ਦਾ ਪਿੱਛਾ ਸ਼ੁਰੂ ਕੀਤਾ, ਪਰ ਜਲਦੀ ਹੀ ਸਿੰਘਾਂ ਨੇ ਉਸ ਨੂੰ ਪੰਜੀ ਦਾ ਭੌਣ ਦਿਖਾ ਦਿੱਤਾ। ਉਸ ਨੂੰ ਨਜ਼ਰਾਨੇ ਦੇ ਕੇ ਆਪਣੀ ਜਾਨ ਬਖ਼ਸ਼ਵਾਉਣੀ ਪਈ। ਸਭ ਪਾਸੇ ਨਿਵਾ ਕੇ ਸਿੰਘਾਂ ਨੇ ਲਾਹੌਰ ਦੁਆਲੇ ਆ ਡੇਰੇ ਲਾਏ। ਲਾਹੌਰ ਦੇ ਫੌਜਦਾਰ ਸਾਦਤ ਯਾਰ ਨੇ ਸਿੰਘਾਂ ਦਾ ਮੁਕਾਬਲਾ ਤਾਂ ਕੀ ਕਰਨਾ ਸੀ, ਸਗੋਂ ਸਰਬੁਲੰਦ ਖਾਂ ਨੂੰ ਆਪਣਾ ਅਸਤੀਫ਼ਾ ਭੇਜ ਦਿੱਤਾ। ਸਰਬੁਲੰਦ ਖਾਂ ਨੇ ਪਹਿਲਾਂ ਸੂਰਤ ਸਿੰਘ ਨਾਮੀ ਹਿੰਦੂ ਨੂੰ ਤੇ ਉਸ ਦੇ ਮੁੱਕਰ ਜਾਣ ਮਗਰੋਂ ਮੀਰ ਮੁਹੰਮਦ ਨੂੰ ਲਾਹੌਰ ਭੇਜਿਆ। ਅਬਦਾਲੀ ਨੂੰ ਹਿੰਦੁਸਤਾਨ ਆਏ ਨੂੰ ਲਗਭਗ ਸਵਾ ਸਾਲ ਹੋ ਗਿਆ ਸੀ, ਪਰ ਉਹ ਦਿੱਲੀ ਪਾਣੀਪਤ ਵਿੱਚ ਐਸਾ ਫਸਿਆ ਕਿ ਪੰਜਾਬ ਵੱਲ ਧਿਆਨ ਨਾ ਕਰ ਸਕਿਆ। ਦੀਵਾਲੀ ਨੂੰ ਗੁਰਮਤਾ ਕਰਕੇ ਲਗਭਗ ਪੰਦਰਾਂ ਹਜ਼ਾਰ ਸਿੰਘਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਲਾਹੌਰ ਨੂੰ ਜਾ ਘੇਰਿਆ। ਮੀਰ ਮੁਹੰਮਦ ਨੇ ਸ਼ਹਿਰ ਦੇ ਦਰਵਾਜ਼ੇ ਭੇੜ ਲਏ। ਕਿੰਨੇ ਕੁ ਦਿਨ ਮੀਰ ਕਿਲ੍ਹੇ ਵਿੱਚ ਲੁਕ ਕੇ ਬੈਠ ਸਕਦਾ ਸੀ? ਸਿੰਘਾਂ ਬਾਹਰੋਂ ਸਾਰਾ ਸ਼ਹਿਰ ਲੁੱਟ ਲਿਆ ਤੇ ਸ਼ਹਿਰ ਦਾ ਬਾਹਰ ਤੱਕ ਸੰਪਰਕ ਤੋੜ ਦਿੱਤਾ। ਕੋਈ ਵੀ ਸ਼ਹਿਰ ਦੇ ਅੰਦਰ ਜਾਂ ਬਾਹਰ ਆ ਜਾ ਨਹੀਂ ਸਕਦਾ ਸੀ। ਗਿਆਰਾਂ ਦਿਨ ਇਹ ਘੇਰਾ ਪਿਆ ਰਿਹਾ। ਜੇ ਤੂੰ ਬਾਹਰ ਆ ਕੇ ਸਾਡੇ ਨਾਲ ਟੱਕਰ ਨਾ ਲਈ ਤੇ ਜਾਂ ਬਣਦਾ ਮਾਮਲਾ ਨਾ ਦਿੱਤਾ ਤੇ ਸਿੰਘਾਂ ਤੇ ਰਸਦ ਪਾਣੀ ਲਈ ਨਜ਼ਰਾਨਾ ਭੇਟ ਨਾ ਕੀਤਾ ਤਾਂ ਅਸੀਂ ਛੇਤੀ ਹੀ ਸ਼ਹਿਰ ਦੇ ਦਰ ਭੰਨ ਕੇ ਅੰਦਰ ਆਵਾਂਗੇ। ਫਿਰ ਤੈਨੂੰ ਤੇ ਤੇਰੇ ਸ਼ਹਿਰ ਨੂੰ ਕੋਈ ਨਹੀਂ ਬਚਾ ਸਕੇਗਾ। ਸਿੰਘਾਂ ਨੇ ਮੀਰ ਮੁਹੰਮਦ ਨੂੰ ਸੁਨੇਹਾ ਪਹੁੰਚਾਇਆ। ਉਸ ਨੇ ਆਪਣੇ ਵਕੀਲਾਂ ਰਾਹੀਂ ਤੀਹ ਹਜ਼ਾਰ ਨਜ਼ਰਾਨਾ ਸਿੰਘਾਂ ਲਈ ਭਿਜਵਾਇਆ ਤੇ ਸਿੰਘ ਘੇਰਾ ਚੱਕ ਕੇ ਅੰਮ੍ਰਿਤਸਰ ਆ ਗਏ। ਖਾਲਸੇ ਦਾ ਮਸਲਾ ਸਿਰਫ਼ ਨਜ਼ਰਾਨਾ ਲੈਣਾ ਨਹੀਂ ਸੀ, ਉਹ ਤਾਂ ਅਫ਼ਗਾਨਾਂ ਨੂੰ ਦੱਸਣਾ ਚਾਹੁੰਦੇ ਸਨ ਕਿ ਪਾਈ ਬੈਠੇ ਹੋਣਗੇ ਇਹ ਸਾਰੇ ਹਿੰਦੁਸਤਾਨ ਨੂੰ ਘੇਰਾ, ਪਰ ਸਾਡੇ ਅੱਗੇ ਤਾਂ ਝੁਕ ਕੇ ਨਜ਼ਰਾਨੇ ਭੇਟ ਕਰ ਰਹੇ ਹਨ। ਹੁਣ ਸਤਲੁਜ ਤੋਂ ਚਨਾਹ ਤੀਕ ਸਿੰਘਾਂ ਦਾ ਬੋਲਬਾਲਾ ਸੀ। ਲਗਭਗ ਡੇਢ ਸਾਲ ਮਗਰੋਂ ਅਬਦਾਲੀ ਦਿੱਲੀਓਂ ਵਾਪਸ ਪਰਤਿਆ। ਰਾਹ ਵਿੱਚ ਉਸ ਨੇ ਮਰਾਠਿਆਂ ਦੀ ਸਹਾਇਤਾ ਕਰਨ ਬਦਲੇ ਆਲਾ ਸਿੰਘ ਨੂੰ ਦੰਡ ਦੇਣ ਦਾ ਫ਼ੈਸਲਾ ਕੀਤਾ। ਬਾਬਾ ਆਲਾ ਸਿੰਘ ਨੂੰ ਇਸ ਬਾਰੇ ਸਾਲ ਤੋਂ ਹੀ ਸ਼ੱਕ ਸੀ ਕਿ ਅਬਦਾਲੀ ਮੁੜਦਾ ਹੋਇਆ ਜ਼ਰੂਰ ਉਹਨਾਂ ਨੂੰ ਸਜ਼ਾ ਦੇਵੇਗਾ। ਉਸ ਨੂੰ ਤਾਂ ਬੱਸ ਇਹੋ ਆਸ ਸੀ ਕਿ ਸ਼ਾਇਦ ਅਬਦਾਲੀ ਪਾਣੀਪਤ ਵਿੱਚ ਹਾਰ ਜਾਵੇ। ਪਰ ਜੇ ਉਹ ਹਾਰ ਵੀ ਜਾਂਦਾ ਤਾਂ ਵੀ ਉਸ ਨੇ ਮੁੜਨਾ ਤਾਂ ਪੰਜਾਬ ਬਾਣੀਓਂ ਸੀ। ਸੋ ਬਾਬਾ ਆਲਾ ਸਿੰਘ ਨੇ ਆਪਣਾ ਖ਼ਜ਼ਾਨਾ ਪਹਿਲਾਂ ਹੀ ਪਾਸੇ ਕਰ ਦਿੱਤਾ ਸੀ। ਅਬਦਾਲੀ ਦੇ ਆਉਣ ਦਾ ਸੁਣ ਕੇ ਉਹ ਪਟਿਆਲਾ ਬਰਨਾਲਾ ਛੱਡ ਕੇ ਮੂਣਕ ਜਾ ਬੈਠਾ। ਅਬਦਾਲੀ ਨੇ ਬਰਨਾਲੇ ਵੱਲ ਕੂਚ ਕੀਤਾ, ਜੋ ਆਲਾ ਸਿੰਘ ਦੀ ਰਾਜਧਾਨੀ ਸੀ। ਆਲਾ ਸਿੰਘ ਦੀ ਰਾਣੀ ਫੱਤੋ ਤੇ ਪੋਤਰਾ ਅਮਰ ਸਿੰਘ ਬਰਨਾਲੇ ਹੀ ਸਨ। ਰਾਣੀ ਨੇ ਦੂਰ-ਦ੍ਰਿਸ਼ਟੀ ਤੋਂ ਕੰਮ ਲੈਂਦਿਆਂ ਆਪਣੇ ਵਕੀਲ ਸੁਲਹ ਤੇ ਮੁਆਫ਼ੀ ਲਈ ਅਬਦਾਲੀ ਵੱਲ ਘੱਲੇ। ਆਪ ਰਾਣੀ ਪੋਤਰੇ ਨੂੰ ਨਾਲ ਲੈ ਕੇ ਮੂਣਕ ਚਲੀ ਗਈ।
ਸ਼ਾਹ ਦੀਆਂ ਫੌਜਾਂ ਨੇ ਬਰਨਾਲਾ ਲੁੱਟ ਲਿਆ। ਇਸ ਤੋਂ ਪਹਿਲਾਂ ਕਿ ਅਫ਼ਗਾਨ ਸੈਨਾ ਮੂਣਕ ਪਹੁੰਚਦੀ, ਬਾਬਾ ਆਲਾ ਸਿੰਘ ਸਥਿਤੀ ਤਾੜਦਿਆਂ ਆਪ ਹੀ ਅਬਦਾਲੀ ਦੇ ਦਰਬਾਰ ਹਾਜ਼ਰ ਹੋ ਗਿਆ। ਸਜ਼ਾ ਵਜੋਂ ਉਸ ਨੂੰ ਕੈਦ ਕਰ ਲਿਆ ਗਿਆ। ਰਾਣੀ ਫੱਤੋ ਨੇ ਸ਼ਾਹ ਵਲੀ ਰਾਹੀਂ ਚਾਰ ਲੱਖ ਨਜ਼ਰਾਨਾ ਦੇ ਕੇ ਆਲਾ ਸਿੰਘ ਨੂੰ ਛੁਡਵਾ ਲਿਆ। ਜਾਂਦਾ ਹੋਇਆ ਅਬਦਾਲੀ ਆਲਾ ਸਿੰਘ ਨੂੰ ਰਾਜੇ ਦਾ ਖ਼ਿਤਾਬ ਦੇ ਕੇ ਗਿਆ। ਪੰਥ ਅਬਦਾਲੀ ਨਾਲ ਲਗਾਤਾਰ ਦਸਤ ਪੰਜੇ ਲੈ ਰਿਹਾ ਸੀ ਤੇ ਆਲਾ ਸਿਉਂ ਉਸ ਦੀਆਂ ਸੰਧੀਆਂ ਕਰਕੇ ਉਸ ਤੋਂ ਰਾਜੇ ਦੀ ਪਦਵੀ ਵੀ ਲੈ ਰਿਹਾ ਹੈ। ਪੰਥ ਨੇ ਆਲਾ ਸਿਉਂ ਦੀ ਇਸ ਹਰਕਤ ਦਾ ਬੁਰਾ ਮਨਾਇਆ। ਸਿੰਘ ਆਲਾ ਸਿੰਘ ਨੂੰ ਗੱਦਾਰ ਆਖ ਕੇ ਸਜ਼ਾ ਦੇਣ ਲਈ ਬਜ਼ਿੱਦ ਸਨ। ਉਹ ਚਾਹੁੰਦੇ ਸਨ ਕਿ ਦਲ ਖਾਲਸਾ ਪਟਿਆਲੇ 'ਤੇ ਹੱਲਾ ਕਰੇ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਦੂਰ-ਅੰਦੇਸ਼ੀ ਨਾਲ ਇਹ ਭੇੜ ਹੋਣੋਂ ਟਲ ਗਿਆ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਪਟਿਆਲੇ ਵਾਲਿਆਂ ਨੂੰ ਮਹਾਰਾਜ ਕਲਗੀਧਰ ਪਿਤਾ ਦੇ ਦਿੱਤੇ ਹੁਕਮਨਾਮੇ ਦੀ ਯਾਦ ਦਿਵਾਈ ਤੇ ਇਹ ਭਰਾ ਮਾਰੂ ਜੰਗ ਹੋਣੋਂ ਰੁਕ ਗਈ। ਪਰ ਕੀ ਇਹ ਆਲਾ ਸਿੰਘ ਦੀ ਗ਼ਲਤੀ ਨਹੀਂ ਸੀ? ਮੈਂ ਬਾਬੇ ਵੱਲ ਦੇਖਦਿਆਂ ਬੋਲਿਆ। ਜਿਨ੍ਹਾਂ ਦੀ ਦੌੜ ਸਿਰਫ਼ ਰਾਜ ਹੋਵੇ, ਉਹਨਾਂ ਤੋਂ ਕਦੇ-ਕਦਾਈਂ ਐਸੀਆਂ ਭੁੱਲਾਂ ਹੋ ਜਾਇਆ ਕਰਦੀਆਂ ਨੇ। ਰਾਜਸੀ ਲਾਹੇ ਲੈਣ ਲਈ ਰਾਜੇ ਅਕਸਰ ਸਮਝੌਤਿਆਂ 'ਤੇ ਦਸਤਖ਼ਤ ਕਰਦੇ ਰਹਿੰਦੇ ਹਨ, ਫਿਰ ਭਾਵੇਂ ਉਹ ਦਸਤਖ਼ਤ ਉਹਨਾਂ ਦੇ ਕੌਮੀ ਸਿਧਾਂਤਾਂ ਦੇ ਉਲਟ ਹੀ ਕਿਉਂ ਨਾ ਹੋਣ। ਭਵਿੱਖ ਵਿੱਚ ਵੀ ਤੁਹਾਨੂੰ ਇਹ ਸਭ ਦੇਖਣ ਨੂੰ ਮਿਲੇਗਾ। ਪਰ ਸਦਾ ਯਾਦ ਰੱਖਿਓ, ਸਰਦਾਰ ਜੱਸਾ ਸਿੰਘ ਵਾਲੀ ਦੂਰ-ਅੰਦੇਸ਼ੀ ਜਦ ਕੋਈ ਬਾਹਰਲਾ ਹਮਲਾਵਰ ਹੋ ਕੇ ਆਏ ਤਾਂ ਪਹਿਲਾਂ ਉਸ ਨਾਲ ਨਿੱਬੜਨਾ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਣਿਆਂ ਨੂੰ ਗੱਦਾਰੀਆਂ ਦੀ ਸਜ਼ਾ ਦੇਣ ਲੱਗਿਆਂ ਬਾਹਰਲਿਆਂ ਵੱਲੋਂ ਧਿਆਨ ਭਟਕ ਹੀ ਜਾਏ। ਬਾਬੇ ਨੇ ਸਾਨੂੰ ਭਵਿੱਖ ਲਈ ਸੁਚੇਤ ਰਹਿਣ ਬਾਰੇ ਤਾਂ ਸਮਝਾ ਦਿੱਤਾ, ਪਰ ਸਵਾਲ ਮੇਰੇ ਅੰਦਰ ਉਵੇਂ ਖਲੋਤਾ ਸੀ ਕਿ ਕੀ ਬਾਬਾ ਆਲਾ ਸਿੰਘ ਨੇ ਗ਼ਲਤੀ ਨਹੀਂ ਕੀਤੀ ਸੀ? ਬਾਬਾ ਮੇਰੇ ਚਿਹਰੇ ਤੋਂ ਸਵਾਲ ਪੜ੍ਹਦਿਆਂ ਬੋਲਿਆ, ਹਾਂ ਕੀਤੀ ਸੀ, ਪਰ ਉਹਨਾਂ ਕੋਲ ਮਹਾਰਾਜ ਦਾ ਹੁਕਮਨਾਮਾ ਸੀ, ਜਿਸ 'ਤੇ ਲਿਖਿਆ ਸੀ, ਮੇਰੀ ਤੇਰੇ ਉੱਪਰ ਬਹੁਤ ਖੁਸ਼ੀ ਹੈ, ਤੇਰਾ ਘਰ ਮੇਰਾ ਹੈ, ਤੁਧ ਹੁਕਮ ਦੇਖਦਿਆਂ ਹੀ ਛੇਤੀ ਅਸਾਡੇ ਹਜ਼ੂਰ ਆਵਣਾ, ਤੇਰਾ ਘਰ ਮੇਰਾ ਅਸੈ, ਤੇਰੇ ਉੱਤੇ ਅਸਾਡੀ ਖਰੀ ਮਿਹਰ। ਹੁਣ ਤੁਸੀਂ ਦੱਸੋ, ਜਦ ਮਹਾਰਾਜ ਨੇ ਉਸ ਨੂੰ ਐਸਾ ਵਰ ਦਿੱਤਾ ਕਿ ਤੇਰਾ ਘਰ ਮੇਰਾ ਅਸੈ, ਤਾਂ ਖਾਲਸਾ ਕਿਵੇਂ ਉਹਨਾਂ ਉੱਤੇ ਕੋਈ ਧਾਵਾ ਕਰ ਸਕਦਾ ਹੈ? ਬਾਬੇ ਨੇ ਗੱਲ ਖੋਲ੍ਹ ਕੇ ਕਹੀ ਤਾਂ ਮੇਰੇ ਮੂੰਹੋਂ ਬੱਸ ਸੱਤ ਬਚਨ ਬਾਬਾ ਜੀ ਨਿਕਲਿਆ। ਸ਼ਾਇਦ ਨਿਕਲਣਾ ਵੀ ਇਹੋ ਚਾਹੀਦਾ ਸੀ। ਸਰਹੰਦ ਦਾ ਸੂਬੇਦਾਰ ਅਬਦਾਲੀ ਨੇ ਜ਼ੈਨ ਖਾਨ ਨੂੰ ਮੁਕੱਰਰ ਕੀਤਾ। ਸਤਲੁਜ ਤੱਕ ਤਾਂ ਸਭ ਠੀਕ ਚੱਲਦਾ ਰਿਹਾ। ਸਤਲੁਜ ਪਾਰ ਕਰਦਿਆਂ ਸਿੰਘ ਅਬਦਾਲੀ ਨੂੰ ਠਿੱਠ ਕਰਨ ਲੱਗੇ। ਪਾਣੀਪਤ ਵਿੱਚ ਮਰਾਠਿਆਂ ਦਾ ਲੁੱਟਿਆ ਖ਼ਜ਼ਾਨਾ ਤੇ ਦੋ ਮਹੀਨੇ ਦੇ ਕਰੀਬ ਦਿੱਲੀ ਵਿੱਚ ਮਚਾਈ ਲੁੱਟ ਨਾਲ ਲੱਦਿਆ ਹੋਇਆ ਕਾਫ਼ਲਾ ਲੈ ਕੇ ਅਬਦਾਲੀ ਸਤਲੁਜ 'ਤੇ ਪਹੁੰਚਿਆ। ਸਤਲੁਜ ਤੱਕ ਪਹੁੰਚਦਿਆਂ ਉਸਦੀ ਲੁੱਟ ਦੇ ਮਾਲ ਵਿੱਚ ਵਾਧਾ ਹੁੰਦਾ ਜਾ ਰਿਹਾ ਸੀ। "ਪਰ..." "ਪਰ ਕੀ?" ਇੰਦਰਜੀਤ ਬੋਲਿਆ। "ਪਰ ਇਹ ਕਿ ਹੁਣ ਉਹ ਸਤਲੁਜ ਪਾਰ ਕਰ ਗਿਆ ਸੀ।" ਕਹਿੰਦਿਆਂ ਬਾਬਾ ਉੱਠਿਆ ਤੇ ਦਰਿਆ ਕਿਨਾਰੇ ਖੜ੍ਹੇ ਸਿੰਘਾਂ ਕੋਲ ਚਲਾ ਗਿਆ। ਦਰਿਆ ਕੋਲੋਂ ਕੁਝ ਖੜਕੇ ਦੀ ਆਵਾਜ਼ ਆਈ ਸੀ। ਜਾਪਦਾ ਸੀ ਜਿਵੇਂ ਕੋਈ ਬੇੜੀਆਂ 'ਤੇ ਚੱਪੂ ਚੱਲ ਰਹੇ ਹੋਣ। ਸ਼ਾਇਦ ਬਾਬਾ ਵੀ ਉਸੇ ਆਵਾਜ਼ ਨੂੰ ਸੁਣ ਕੇ ਉੱਧਰ ਗਿਆ ਸੀ। ਸਿੰਘਾਂ ਨੇ ਮਸ਼ਾਲਾਂ ਬਾਲ ਕੇ ਦਰਿਆ ਦੇ ਕਈ ਪਾਸੀਂ ਦੇਖਿਆ, ਪਰ ਕੁਝ ਨਜ਼ਰ ਨਹੀਂ ਆਇਆ। ਸ਼ਾਇਦ ਦੁਸ਼ਮਣ ਦੇ ਸੂਹੀਏ ਹੋਣ, ਮੇਰੇ ਮਨ ਵਿੱਚ ਖ਼ਿਆਲ ਆਇਆ। ਐਡੇ ਜੋਗੇ ਨਹੀਂ ਉਹ ਕਿ ਰਾਤ ਨੂੰ ਦਰਿਆ ਪਾਰ ਕਰਕੇ ਸਾਡੇ 'ਤੇ ਹਮਲਾ ਕਰ ਸਕਣ। ਮੈਂ ਹਜੇ ਸੋਚ ਹੀ ਰਿਹਾ ਸੀ ਕਿ ਸਾਡੇ ਮਗਰ ਖਲੋਤਾ ਨਿਹੰਗ ਸਿੰਘ ਬੋਲਿਆ। ਹੋ ਸਕਦਾ ਉਸ ਨੇ ਮੇਰੇ ਚਿਹਰੇ ਦੀ ਪਰੇਸ਼ਾਨੀ ਪੜ੍ਹ ਲਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।